ਜਿਵੇਂ ਕਿ ਤੁਹਾਨੂੰ ਪਤਾ ਹੈ, ਨੂਰ ਦਾ ਬਰਥਡੇ ਲੰਘ ਗਿਆ, ਪਰ ਅਸੀਂ ਸੈਲੀਬ੍ਰੇਟ ਨਹੀਂ ਕੀਤਾ ਸੀ ਕਿਉਂਕਿ ਚਾਚੀ ਤੇ ਹਰਮਨ ਕੈਨੇਡਾ ਸੀ। ਉਹ ਹੁਣ ਆ ਗਏ ਨੇ ਤੇ ਹੁਣ ਅਸੀਂ ਕੱਲ ਨੂੰ ਸੈਲੀਬ੍ਰੇਟ ਕਰਨਾ ਹੈ। ਤੇ ਅਸੀਂ ਹੁਣ ਨੂਰ ਵਾਸਤੇ ਗਿਫਟਾਂ ਲੈਣ ਵਾਸਤੇ ਚੱਲੇ ਹਾਂ ਐਸ ਐਮ। ਇੱਥੇ ਟੋਏ ਕਿੰਗਡਮ ਤੇ ਆ ਗਏ ਆ ਤੇ ਗੱਡੀ ਲੈ ਕੇ ਅਸੀਂ ਚੱਲੇ ਆ ਕਾਊਂਟਰ ਤੇ। ਤੇ ਹਣੀ ਨੇ ਇੱਥੇ ਇਹ ਪਸੰਦ ਕੀਤਾ ਇਹ ਸ਼ਰਟ ਤੇ ਨਾਲ ਸ਼ਰਟ।
ਬੰਦੇ ਦਾ ਫੇਵਰਟ ਹੈ ਨਾ ਮੂਸ।
ਚਲੋ ਜੀ, ਆਪਣੀ ਗਰੋਸਰੀ ਸ਼ਾਪਿੰਗ ਡਨ ਹੋ ਗਈ ਹੈ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਨੂਰ ਦਾ ਬਰਥਡੇ ਲੰਘ ਗਿਆ, ਪਰ ਅਸੀਂ ਸੈਲੀਬ੍ਰੇਟ ਨਹੀਂ ਕੀਤਾ ਸੀ ਕਿਉਂਕਿ ਚਾਚੀ ਤੇ ਹਰਮਨ ਕੈਨੇਡਾ ਸੀ। ਉਹ ਹੁਣ ਆ ਗਏ ਨੇ ਤੇ ਹੁਣ ਅਸੀਂ ਕੱਲ ਨੂੰ ਸੈਲੀਬ੍ਰੇਟ ਕਰਨਾ ਹੈ। ਤੇ ਅਸੀਂ ਹੁਣ ਨੂਰ ਵਾਸਤੇ ਗਿਫਟਾਂ ਲੈਣ ਵਾਸਤੇ ਚੱਲੇ ਹਾਂ ਐਸ ਐਮ। ਇਹ ਪਹਿਲਾਂ ਇੱਕ ਗੱਡੀ ਲੈ ਕੇ ਆਇਆ ਸੀ ਤੇ ਇਹ ਉਹਨੂੰ ਪਸੰਦ ਨਹੀਂ ਆਈ, ਇਹ ਮੋੜ ਕੇ ਤੇ ਇਹਦੀ ਥਾਂ ਤੇ ਕੋਈ ਹੋਰ ਚੀਜ਼ ਲੈ ਲਾਂਗੇ ਤੇ ਨਾਲੇ ਥੋੜੀ ਗਰੋਸਰੀ ਸ਼ੋਪਿੰਗ ਕਰਨੀ ਉਹ ਕਰਾਂਗੇ। ਤੇ ਹਣੀ ਨੇ ਜਹਾਜ਼ ਕੱਢ ਲਿਆ ਹੈ, ਚੈੱਕ ਕਰੋ ਸਾਡਾ ਈ ਬਾਈਕ। ਤੇ ਹੁਣ ਅਸੀਂ ਚੱਲੇ ਹਾਂ ਐਸ ਐਮ ਤੇ ਪਹਿਲਾਂ ਜਾ ਕੇ ਗੱਡੀ ਚੇਂਜ ਕਰਵਾਵਾਂਗੇ ਇਹਦੀ। ਇੱਕ ਤੁਹਾਨੂੰ ਦੱਸਾਂ ਕਿ ਇਹਦੀ ਜਿਹੜੀ ਰਸੀਦ ਹੈ ਉਹਦੇ ਨੰਬਰ ਉੱਡ ਗਏ ਨੇ ਤੇ ਪਰ ਫਿਰ ਵੀ ਦੇਖਾਂਗੇ, ਟਰਾਈ ਕਰਾਂਗੇ ਵੀ ਚੇਂਜ ਹੋ ਜਾਏ ਕਿਸੇ ਨਾ ਕਿਸੇ ਤਰ੍ਹਾਂ। ਚੱਲ ਚੱਲ ਬੰਦ ਕਰ ਛੇਤੀ, ਉਹ ਆ ਨਾ ਜਾਵੇ। ਤੇ ਹਾਂਜੀ ਦੋਸਤੋ, ਐਸ ਐਮ ਪਹੁੰਚ ਗਏ ਆ ਤੇ ਹਣੀ ਗਿਆ ਬਾਈਕ ਪਾਰਕ ਲਾਉਣ ਵਾਸਤੇ, ਉਹ ਜਾਂਦਾ ਪਿਆ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਚੇਂਜ ਕਰਵਾਉਂਦੇ ਹਾਂ। ਅੱਜ ਭੀੜ ਕੁਛ ਖਾਸ ਨਹੀਂ ਹੈਗੀ। ਇੱਥੇ ਟੋਏ ਕਿੰਗਡਮ ਤੇ ਆ ਗਏ ਆ, ਅੰਦਰ ਜਾ ਕੇ ਪਤਾ ਕਰਦੇ ਆ ਤੇ ਚੇਂਜ ਹੋਏਗੀ ਜਾਂ ਨਹੀਂ। ਤੇ ਇੱਥੇ ਕੋਈ ਇਨਸਪੈਕਸ਼ਨ ਕਰਦਾ ਪਿਆ ਇਹਦੀ, ਤੇ ਜੇ ਆਪਾਂ ਨੂੰ ਅਪਰੂਵਲ ਮਿਲ ਗਿਆ ਫਿਰ ਆਪਾਂ ਉਹਦੇ ਵਾਸਤੇ ਨੂਰ ਵਾਸਤੇ ਕੋਈ ਹੋਰ ਗਿਫਟ ਦੇ ਦੇ ਹਾਂ। ਤੇ ਹਣੀ ਵੀ ਆ ਗਿਆ।
ਕੀ ਕਹਿੰਦੇ?
ਕਹਿੰਦੇ ਕਿ ਉਹ ਕਹਿੰਦੇ ਕਰ ਲਓ, ਪਹਿਲੇ ਕੀ ਲਈਏ। ਕਾਫੀ ਇੱਥੇ ਆਪਸ਼ਨ ਨੇ। ਇੱਕ ਤੇ ਮੇਰੇ ਦਿਮਾਗ 'ਚ ਇਹ ਆ ਰਹੀ ਏ ਹੈਂ, ਦੂਸਰਾ ਮੇਰੇ ਦਿਮਾਗ 'ਚ ਇਹ ਮੈਂ ਕੱਢ ਕੇ ਰੱਖੀ ਸਾਈਡ 'ਚ। ਤੇ ਹੁਣ ਸਿਲੈਕਟ ਕਰਦੇ ਹਾਂ ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਸਿਲੈਕਟ ਕੀਤਾ ਤੇ ਫਿਰ ਪੈਕਿੰਗ ਕਰਾ ਕੇ ਲੈ ਕੇ ਚੱਲਦੇ ਹਾਂ ਆਪਾਂ ਗਰੋਸਰੀ, ਉੱਥੇ ਗਰੋਸਰੀ ਸ਼ਾਪਿੰਗ ਕਰਕੇ ਫਿਰ ਚੱਲਾਂਗੇ ਘਰ। ਤੇ ਅਸੀਂ ਖਲਾਰਾ ਪਾ ਲਿਆ ਗੱਡੀਆਂ ਦਾ। ਇੱਕ ਗੱਡੀ ਹੋਰ ਸਿਲੈਕਟ ਕੀਤੀ ਹੈ ਮਸਟੈਂਗ, ਤੇ ਇੱਕ ਇਹ ਵਾਲੀ ਰੇਸਿੰਗ, ਇਹ ਤੇ ਪਸੰਦ ਆ ਗਈ ਏ, ਤੇ ਇੱਕ ਇਹਦੇ ਨਾਲ ਦੀ ਏ। ਇਹ ਟਰਾਈ ਕਰਕੇ ਹੁਣ ਦੇਖਣ ਲੱਗੇ ਹਾਂ ਉਹ ਵਾਲੀ ਜਿਹੜੀ ਹੈਗੀ ਏ। ਇਹ ਕੁਛ ਇੱਦਾਂ ਦਾ ਨਜ਼ਰ ਆਉਂਦੀ ਹੈ ਗੱਡੀ, ਇਹ ਦੇਖੋ, ਤੇ ਇਹ ਟਰਾਈ ਕਰਕੇ ਦੇਖਦੇ ਹਾਂ।
ਛੱਡੋ ਪਰੇ।
Sige, yan mo. Yun lang. Wag na. Hindi, hindi yata mabilis eh. Ito, ਇਹ ਸਿਲੈਕਟ ਕੀਤੀ ਆਪਾਂ। Patingin natin. Kita ko sa video.
ਤੇ ਇਹ ਵਾਲੀ ਆਪਾਂ ਗੱਡੀ ਨੂਰ ਵਾਸਤੇ ਪਸੰਦ ਕੀਤੀ ਹੈ। ਇਹ ਸਾਡੇ ਕੋਲ ਬਚਪਨ 'ਚ ਸਾਡੇ ਕੋਲ ਵੀ ਹੁੰਦੀ ਸੀ, ਇਹਦੇ ਨਾਲ ਦੀ ਲੈਂਸਰ ਹੁੰਦੀ ਸੀ ਉਹ। ਤੇ ਇਹ ਕਿਹੜੀ ਹੈ? ਇਹ ਹੈਗੀ ਹੈ ਓਡੀ ਦਾ ਬਣਿਆ ਹੈ, ਹੋਗੀ ਓਡੀ ਵਰਗੀ ਗ੍ਰਿਲ ਹੈ, ਬੁਗਾਟੀ ਬੁਗਾਟੀ ਵਰਗੀ ਗ੍ਰਿਲ ਹੈ।
ਬੁਗਾਟੀ ਮਤਲਬ
ਜੋ ਵੀ ਇਹ ਐਡੀ ਉੱਡੀ ਜੋ ਵੀ ਹੈਗਾ, ਬਸ ਇਹ ਠੀਕ ਹੈ। ਇਹ ਗੱਡੀ ਪਸੰਦ ਕੀਤੀ ਮੈਂ ਨੂਰ ਵਾਸਤੇ। ਤੇ ਹੁਣ ਹੋ ਗਏ ਨਾ ਬਾਇਦ ਪੂਰਾ ਲਗੇ ਬਣਾ ਬਕਸ। ਇਹ ਆਪਾਂ ਲੈ ਕੇ ਚੱਲਦੇ ਹਾਂ ਕਾਊਂਟਰ ਤੇ, ਤੇ ਉੱਥੇ ਜਾ ਕੇ ਬਿੱਲ ਸੈਟਲ ਕਰਦੇ ਹਾਂ। ਤੇ ਇਹ ਗੱਡੀ ਲੈ ਕੇ ਅਸੀਂ ਚੱਲੇ ਹਾਂ ਕਾਊਂਟਰ ਤੇ। ਦਿਖਾ ਦੇ ਸਹੀ ਗੱਡੀ ਐ। ਇਹਦੀ ਹੁਣ ਪੇਮੈਂਟ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਆਪਾਂ ਗਰੋਸਰੀ ਲੈਣ। ਤੇ ਆਪਾਂ ਪੇਮੈਂਟ ਕਰਤੀ ਹੈ ਤੇ ਹੁਣ ਇਹਨੂੰ ਗਿਫਟ ਰੈਪ ਕਰਵਾ ਲੈਂਦੇ ਹਾਂ। ਹਾਂ, ਤੇ pwede po gift wrap blue po। ਤੇ ਇੱਧਰ ਆਪਣੀ ਗਿਫਟ ਪੈਕ ਹੋ ਗਈ ਹੈ। ਤੇ ਗਰੋਸਰੀ ਵੱਲ ਜਾਂਦੇ ਜਾਂਦੇ ਇੱਥੇ ਰੁਕ ਗਏ ਆ। ਜਿਹੜੇ ਬੱਚਿਆਂ ਦਾ ਕੱਪੜਿਆਂ ਦਾ ਸੈਗਮੈਂਟ ਹੈ। ਹਣੀ ਕਹਿੰਦਾ ਮੈਂ ਕੱਪੜੇ ਗਿਫਟ ਕਰ ਦਿੰਦਾ ਵਾਂ, ਤੇ ਇੱਧਰ ਦੇਖਦਾ ਪਿਆ। ਤੇ ਹਣੀ ਨੇ ਇੱਥੇ ਇਹ ਪਸੰਦ ਕੀਤਾ, ਇਹ ਨਾਲ ਸ਼ਰਟ ਤੇ ਨਾਲ ਸ਼ਰਟ, ਮੂਸ ਗੇਅਰ।
ਬੰਦੇ ਦਾ ਫੇਵਰਟ ਹੈ ਨਾ ਮੂਸ।
ਇਹ ਸਾਡਾ ਮੁੰਡਾ ਇਹ ਪਾਉਂਦਾ ਹੈ ਫੇਵਰੇਟ ਕੱਪੜੇ ਤੇ।
ਮੂਸ ਗੀਅਰ ਪਾਉਂਦਾ।
ਚਲੋ ਫਿਰ ਚੱਕੋ। ਓਕੇ, ਡਨ ਹੈ, ਕਰੀਏ ਇਹਦਾ ਬਿੱਲ ਪੇਮੈਂਟ ਹੈ।
ਸਹੀ ਹੈ, ਇਹੋ ਪਾ ਦੋ ਕੱਲ ਸੂਟ।
ਤੇ ਹੁਣ ਫਿਰ ਗਿਫਟ ਕੀ ਦੇਂਗਾ? ਇੱਕ ਹੋਰ ਲੈ ਲੈ ਫਿਰ। ਕਿਉਂ? ਤੇ ਡੈਡੀ ਲੈ ਕੇ ਆਇਆ ਨੂਰ ਵਾਸਤੇ ਮੌਨਸਟਰ ਟਰੱਕ। ਉਹਨੇ ਕਾਫੀ ਚਿਰ ਤੋਂ ਰੱਟ ਲਾਈ ਹੋਈ ਸੀ ਵੀ ਮੈਂ ਮੌਨਸਟਰ ਟਰੱਕ ਲੈਣਾ, ਪਰ ਹੁਣ ਪਿਛਲੇ ਦੋ ਤਿੰਨ ਦਿਨਾਂ ਤੋਂ ਡਰਿਆ ਹੋਇਆ, ਕਹਿੰਦਾ ਮੈਂ ਨਹੀਂ ਗੱਡੀਆਂ ਗੁੱਡੀਆਂ ਚਲਾਉਣੀਆਂ ਹੈਗੀਆਂ, ਮੈਨੂੰ ਨਹੀਂ ਪਸੰਦ ਹੈਗੀਆਂ। ਪਰ ਅਸੀਂ ਲੈ ਲਈਆਂ, ਹੁਣ ਨਿਕਲ ਜਾਏਗਾ ਆਪਣੇ ਆਪ ਡਰ ਨਿਕਲ ਜਾਏਗਾ ਉਹਦਾ। ਜੋ ਦੇਖੇਗਾ ਨਾ ਸਰਪ੍ਰਾਈਜ਼ ਹੋਏਗਾ, ਦੇਖੇਗਾ ਖੁਸ਼ ਹੋਏਗਾ ਤੇ ਆਪਣੇ ਆਪ ਯੂਜ਼ ਕਰੇਗਾ। ਠੰਡਾ ਹੋ ਗਿਆ ਮੁੰਡਾ। ਉੱਤੇ ਨਹੀਂ ਦੇਖਿਆ, ਉੱਤੇ ਰੇਟ ਨਹੀਂ ਦੇਖਿਆ। ਹੁਣ ਕੱਪੜੇ ਲੈ ਲਏ ਨੇ ਤੇ ਹੁਣ ਚੱਲੇ ਹਾਂ ਅਸੀਂ ਗਰੋਸਰੀ ਸ਼ਾਪਿੰਗ ਕਰਨ। ਤੇ ਅਸੀਂ ਹੁਣ ਇੱਥੇ ਆ ਗਏ ਹਾਂ ਗਿਫਟ ਰੈਪਿੰਗ ਤੇ। ਇਹ ਜੇ ਐਸ ਐਮ ਤੋਂ ਸ਼ਾਪਿੰਗ ਕਰੋ ਤੇ ਇੱਥੇ ਇੱਕ ਫ੍ਰੀ ਗਿਫਟ ਰੈਪਿੰਗ ਕਰਕੇ ਦਿੰਦੇ ਨੇ। ਤੇ ਜੇ ਕਿਸੇ ਨੇ ਕੁਝ ਖਰੀਦਣਾ ਆਪਣੇ ਮਨ ਮੁਤਾਬਿਕ ਤੇ ਉੱਥੋਂ ਖਰੀਦ ਵੀ ਸਕਦਾ। ਲਓ ਜੀ, ਗਿਫਟ ਰੈਪ ਹੋ ਗਿਆ ਹਣੀ ਦਾ ਵੀ। ਤੇ ਆਪਾਂ ਹਾਈਪਰ ਮਾਰਕੀਟ ਆ ਗਏ ਹਾਂ, ਬਾਸਕਟ ਆਪਾਂ ਲੈ ਲਈਏ। ਤੇ ਹਾਂਜੀ ਦੋਸਤੋ, ਸਾਡੀ ਸ਼ਾਪਿੰਗ ਆਲਮੋਸਟ ਡਨ ਹੋ ਚੁੱਕੀ ਹੈ ਤੇ ਹੁਣ ਅਸੀਂ ਕਾਊਂਟਰ ਤੇ ਆ ਗਏ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਕਾਰਟ ਭਰੀ ਹੋਈ ਹੈ ਸਾਡੀ ਤੇ ਨੈਕਸਟ ਨੰਬਰ ਆਪਣਾ ਹੀ ਹੈ। ਇੱਧਰ ਸਾਡੇ ਸਮਾਨ ਦਾ ਬਿੱਲ ਬਣ ਰਿਹਾ ਤੇ ਇੱਧਰ ਡੱਬਿਆਂ 'ਚ ਪਾ ਪਾ ਕੇ ਪੈਕ ਕਰੀ ਜਾਂਦੇ ਪਏ ਨੇ। ਤਿੰਨ ਚਾਰ ਡੱਬੇ ਪੈਕ ਹੋ ਗਏ ਨੇ ਤੇ ਮੋਲ ਬੰਦ ਹੋ ਚੁੱਕਿਆ ਇਹ ਤਾਂ। ਚਲੋ ਜੀ, ਆਪਣੀ ਗਰੋਸਰੀ ਸ਼ਾਪਿੰਗ ਡਨ ਹੋ ਗਈ ਹੈ ਤੇ ਆਪਾਂ ਹੁਣ ਚਾਲੇ ਪਾ ਲਏ ਨੇ ਘਰ ਵੱਲ।
ਤੇ ਮੁੰਡਾ ਗਾਣਾ ਗਾਉਂਦਾ ਪਿਆ, ਧੁੰਦਲੇ ਧੁੰਦਲੇ ਨੈਣ ਨਕਸ਼ੇ ਉਹਦੇ ਚੇਤੇ ਨੇ। ਤੇ ਉਹ ਖੜੀ ਆਪਣੀ ਬਾਈਕ। ਚਲੋ ਜੀ, ਆਪਣੀ ਬਾਈਕ ਪੈਕ ਹੋ ਚੁੱਕੀ ਹੈ ਸਮਾਨ ਦੇ ਨਾਲ, ਗਰੋਸਰੀ ਨਾਲ, ਤੇ ਗਿਫਟਾਂ ਵੀ ਉੱਤੇ ਆ ਗਈਆਂ, ਇੱਕ ਮੈਂ ਫੜੀ ਹੋਈ ਹੈ। ਤੇ ਹੁਣ ਮੈਨੂੰ ਥੋੜੀ ਜਿਹੀ ਸਪੇਸ ਮਿਲੀ ਬੈਠਣ ਵਾਸਤੇ, ਬੈਠ ਜਾਂਦੇ ਆ। ਆਏ ਓਏ, ਫਸ ਗਏ। ਖਿੱਚਦੇ ਹੁਣ ਸੋ ਤੇ।
ਆਓ ਤੇ ਜਾਣੇ ਨਹੀਂ ਨਾ।
ਕਿਉਂ?
ਹੁਣ ਹੌਲੀ ਹੌਲੀ ਲੈ ਕੇ ਜਾਣਾ ਪੈਣਾ।
ਤੇ ਹਾਂਜੀ ਦੋਸਤੋ, ਗਰੋਸਰੀ ਲੈ ਕੇ ਘਰੇ ਆ ਗਏ ਆ। ਤੇ ਘਰੇ ਚਾਚੀ ਆਈ ਹੋਈ ਹੈ ਸਾਡੀ ਕੈਨੇਡੇ ਵਾਲੀ।
ਉਹ ਚਾਚੀ ਕੈਨੇਡਾ ਹੀ ਵਾਲੇ ਹੁਣ ਕਮਾਲ ਕਰਤਾ ਜੀ।
ਹਾਂ ਸੀਗਾ ਚਾਚੀ। ਹੋਰ ਕੀ। ਤੇ ਹਾਂਜੀ ਦੋਸਤੋ, ਚਾਚੀ ਹੁਣੀ ਚਲੇ ਗਏ ਨੇ ਤੇ ਅਸੀਂ ਆ ਗਏ ਹਾਂ ਉੱਪਰ ਆਪਣੇ ਕਮਰੇ 'ਚ। ਤੇ ਬਾਹਰ ਬਾਰਿਸ਼ ਬਹੁਤ ਹੀ ਜ਼ਿਆਦਾ ਤੇਜ਼ ਪੈ ਰਹੀ ਹੈ। ਇਹ ਦੇਖੋ, ਤੁਸੀਂ ਸੁਣ ਸਕਦੇ ਹੋ ਬੱਦਲ ਗਰਜਦਾ ਪਿਆ। ਇਹ ਦੇਖੋ, ਬਹੁਤ ਜ਼ਿਆਦਾ ਤੇਜ਼ ਹੈ। ਨੂਰ, it's raining. ਚਲੋ ਆਜੋ, ਹੁਣ ਸਟੱਡੀ ਕਰੀਏ। ਚੱਲ ਬੰਦ ਕਰ ਦੇ ਫੋਨ। ਮੰਨਦਾ ਹੀ ਕੋਈ ਨਹੀਂ ਕਰਨਾ, ਕੋਈ ਨਹੀਂ ਕਰਨੀ। ਹੁਣ ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.